ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਆਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ, ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਕੀ ਚੀਜ਼ ਆ। ਹਾਂਜੀ ਦੋਸਤੋ, ਇਹ ਹੈ ਹਲਦੀ, ਜਿਹੜੀ ਆਪਾਂ ਆਮ ਆਪਣੇ ਖੇਤਾਂ ਵਿੱਚ ਬੀਜਦੇ ਹਾਂ। ਸੋ ਜ਼ਿਆਦਾਤਰ ਆਪਣੇ ਜਿਹੜੇ ਪਿੰਡਾਂ ਵਾਲੇ ਲੋਕ ਨੇ, ਹਲਦੀ ਨੂੰ ਪਹਿਲਾਂ ਬੀਜ ਕੇ ਸੁਕਾ ਲੈਂਦੇ ਨੇ, ਪੀਸਣ ਵਾਸਤੇ ਰੱਖ ਲੈਂਦੇ ਨੇ। ਪਰ ਅੱਜ ਤੁਹਾਨੂੰ ਜੋ ਅਸੀਂ ਦੱਸਣ ਜਾ ਰਹੇ ਹਾਂ, ਬੇਹੱਦ ਹੀ ਜਿਹੜੀ ਦਵਾਈ ਦਾ ਕੰਮ ਕਰਦੀ ਆ। ਸੋ ਇਹ ਹਲਦੀ ਨੂੰ ਅਸੀਂ ਪਹਿਲਾਂ ਤਾਂ ਪੱਟ ਕੇ, ਧੋ ਕੇ, ਸਮਾਰ ਕੇ, ਫਿਰ ਅਸੀਂ ਇਹ ਜਿਹੜੀ ਹੈਗੀ ਆ ਕੜਾਹੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਉਬਾਲਿਆ। ਚੰਗੀ ਤਰ੍ਹਾਂ ਉਬਾਲ ਕੇ, ਉਬਾਲਣ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਸੁੱਕਣ ਵਾਸਤੇ ਰੱਖ ਲਿਆ। ਦੇਖ ਸਕਦੇ ਹੋ ਤੁਸੀਂ। ਸੁੱਕਣ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਦੀਆਂ ਜਿਹੜੀਆਂ ਜੜ੍ਹਾਂ ਨੇ ਇਸ ਨੂੰ ਚੰਗੀ ਤਰ੍ਹਾਂ ਲਾਹ ਕੇ ਸਾਫ਼ ਕਰਕੇ ਕੱਟ ਦੇਣਾ। ਕੱਟਣ ਤੋਂ ਬਾਅਦ ਤੁਸੀਂ ਇਸ ਨੂੰ ਗ੍ਰਾਈਂਡ ਕਰਨਾ। ਸਾਰੀ ਗ੍ਰਾਈਂਡ ਨਹੀਂ ਕਰਨੀ, ਜਿੰਨੀ ਤੁਹਾਨੂੰ ਜ਼ਰੂਰਤ ਆ ਉਨੀ ਕਰਨੀ ਆ। ਇਹਨੂੰ ਭਾਵੇਂ ਪੰਜੀਰੀ ਵਿੱਚ ਪਾ ਕੇ ਤੁਸੀਂ ਖਾ ਸਕਦੇ ਹੋ, ਸਬਜ਼ੀ ਵਿੱਚ ਵੀ ਸਿੱਧੀ ਪਾ ਕੇ ਖਾ ਸਕਦੇ ਹੋ। ਅਤੇ ਇਹ ਜਿਹੜੀ ਉਬਾਲੀ ਹੋਈ ਦੇ ਇੰਨੇ ਕੁ ਜ਼ਿਆਦਾ ਗੁਣ ਨੇ ਅਤੇ ਤੁਸੀਂ ਕਈ ਬਿਮਾਰੀਆਂ ਤੋਂ ਤਕਰੀਬਨ ਬਚ ਸਕਦੇ ਹੋ। ਦੋਸਤੋ, ਆਹ ਜਿਹੜੀ ਸਭ ਤੋਂ ਜ਼ਰੂਰੀ ਅਤੇ ਅਹਿਮ ਗੱਲ ਆ, ਇਹ ਜਿਹੜਾ ਪਾਣੀ ਬਚ ਗਿਆ ਹਲਦੀ ਦਾ, ਇਹਨੂੰ ਆਪਾਂ ਡੋਲ੍ਹਣਾ ਨਹੀਂ, ਸਿੱਟਣਾ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਗੁਣ ਨੇ। ਗੁਣ ਕਿਹੜੇ ਕਿਹੜੇ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਜੇਕਰ ਤੁਹਾਡੇ ਘਰ ਵਿੱਚ ਕੋਈ ਪਸ਼ੂ, ਗਾਂ ਜਾਂ ਮੱਝਾਂ ਰੱਖੀਆਂ ਹੋਈਆਂ ਨੇ ਜਾਂ ਫਿਰ ਕੋਈ ਡੋਗੀ ਰੱਖਿਆ ਹੋਇਆ, ਤੁਸੀਂ ਕਰਨਾ ਕੀ ਆ, ਸਿਰਫ ਇੱਕ ਗਲਾਸ ਲੈਣਾ ਇਹ ਰੋਜ਼। ਜਦੋਂ ਵੀ ਆਪਣੇ ਪਸ਼ੂ ਨੂੰ ਜਾਂ ਕਿਸੇ ਡੋਗੀ ਨੂੰ, ਡੋਗੀ ਨੂੰ ਤਾਂ ਬਹੁਤ ਘੱਟ ਮਾਤਰਾ ਵਿੱਚ ਦੇਣਾ, ਪਸ਼ੂ ਨੂੰ ਜਦੋਂ ਇੱਕ ਬਾਲਟੀ ਪਿਆਉਣਾ, ਸਿਰਫ ਇੱਕ ਗਲਾਸ ਉਹਦੇ ਵਿੱਚ ਪਾਉਣਾ। ਤਕਰੀਬਨ ਤਕਰੀਬਨ ਪਸ਼ੂਆਂ ਦੀਆਂ ਬਿਮਾਰੀਆਂ ਵੀ ਇਹ ਜਿਹੜਾ ਪਾਣੀ ਜੜ੍ਹ ਤੋਂ ਖਤਮ ਕਰ ਦੂਗਾ, ਚਾਹੇ ਉਹ ਦੁੱਧ ਨੂੰ ਲੈ ਕੇ ਹੋਵੇ, ਚਾਹੇ ਸੌਰ ਨੂੰ ਹੋ ਕੇ ਲੈ ਕੇ ਹੋਵੇ, ਜਾਂ ਹੋਰ ਵੀ ਕਿਸੇ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਪਸ਼ੂਆਂ ਦੇ ਵਿੱਚ ਆਉਂਦੀਆਂ ਨੇ, ਉਹਨਾਂ ਵਾਸਤੇ ਵੀ ਇਹ ਜਿਹੜਾ ਪਾਣੀ ਬਹੁਤ ਹੀ ਲਾਭਕਾਰੀ ਆ। ਆਪਣੇ ਡੋਗੀ ਨੂੰ ਦੇਣਾ, ਉਹਨੂੰ ਅੱਧੀ ਗਲਾਸੀ ਪਾਣੀ ਗਲਾਸ ਭਰ ਕੇ ਜਾਂ ਦੁੱਧ ਦੇ ਵਿੱਚ ਵੀ ਤੁਸੀਂ ਅੱਧੀ ਗਲਾਸੀ ਦੇ ਕੇ ਦੇ ਸਕਦੇ ਹੋ। ਇਹਦਾ ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਬਹੁਤ ਫਾਇਦੇ ਨੇ ਇਹਦੇ। ਸੋ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜਿਹੜੀਆਂ ਵੱਧ ਤੋਂ ਵੱਧ ਵੀਡੀਓ ਤੁਹਾਡੇ ਕੋਲੇ ਪਹੁੰਚ ਸਕਣ ਅਤੇ ਵੱਧ ਤੋਂ ਵੱਧ ਜਾਣਕਾਰੀ ਜਿਹੜੀ ਤੁਹਾਨੂੰ ਮਿਲ ਸਕੇ। ਬਹੁਤ ਬਹੁਤ ਧੰਨਵਾਦ, thank you.
ਆ। ਬੇਹੱਦ ਹੀ ਜਿਹੜੀ ਇਹ ਦਵਾਈ ਦਾ ਕੰਮ ਕਰਦੀ ਹੈ। ਸੋ ਮੈਂ ਥੋੜ੍ਹਾ ਜਿਹਾ ਇਹਨੂੰ ਇਸਤੇਮਾਲ ਕੀਤਾ ਇਸ ਨੂੰ। ਇਹ ਜਿਹੜੀ ਹੈਗੀ ਆ ਕੜਾਹੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਉਬਾਲਿਆ। ਚੰਗੀ ਤਰ੍ਹਾਂ ਉਬਾਲ ਕੇ ਸਾਰੀ ਗ੍ਰਾਈਂਡਿੰਗ ਕਰ ਲਈ, ਜਿੰਨੀ ਇਹਦੀ ਸਾਨੂੰ ਜ਼ਰੂਰਤ ਆ ਉਨੀ ਕਰ ਲਈ। ਇਹਨੂੰ ਭਾਵੇਂ ਲੱਸੀ ਦੇ ਵਿੱਚ ਪਾ ਕੇ ਤੁਸੀਂ ਖਾ ਸਕਦੇ ਹੋ, ਸਬਜ਼ੀ ਵਿੱਚ ਵੀ ਤੁਸੀਂ ਪਾ ਕੇ ਖਾ ਸਕਦੇ ਹੋ। ਤੇ ਜਿਹੜੀ ਉਬਾਲੀ ਹੋਈ ਦੇ ਜਿੰਨੇ ਕੁ ਜ਼ਿਆਦਾ ਗੁਣ ਨੇ, ਤੁਸੀਂ ਇਹਨਾਂ ਨੂੰ ਬਿਮਾਰੀਆਂ ਦਾ ਇਲਾਜ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਤੁਸੀਂ ਹੋਰ ਜੂਸ ਵਗੈਰਾ ਦਾ ਇਸਤੇਮਾਲ ਕਰਦੇ ਹੋ। ਇਜਾਜ਼ਤ ਦਿਓ।